ਭੁੱਲ ਗਈ ਆ। ਅਸੀਂ ਅੱਜ ਯਾਦ ਮੈਂ ਕਿਹਾ ਜੀ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵੱਡੇ ਵਾਅਦੇ ਕਰ ਰਿਹਾ ਸੀ ਕਿ ਪੰਜਾਬ ਜਿਹੜਾ ਧਰਨਿਆਂ ਦੀ ਧਰਤੀ ਆ, ਪੰਜਾਬ ਦੇ ਅੰਦਰ ਧਰਨੇ ਨਹੀਂ ਲੱਗਣਗੇ, ਕੋਈ ਐਸੀ ਜਗ੍ਹਾ ਨਹੀਂ ਹੈ ਜਿਹੜਾ ਵੀ ਕੰਮ ਕਰਵਾਉਣਾ ਪੈਂਦਾ ਉਹ ਧਰਨੇ ਲਾ ਕੇ ਕਰਵਾਉਣਾ ਪੈ ਰਿਹਾ।
ਉਹੀ ਤਨਖਾਹ, ਉਹੀ ਸਰਕਾਰਾਂ ਵਾਲਾ ਕੰਮ ਚੱਲੀ ਜਾਂਦਾ।
ਅਸੀਂ ਪਿੱਟ ਰਹੇ ਹਾਂ ਕਿਉਂਕਿ ਸਰਕਾਰ ਨੇ ਸਾਨੂੰ ਇਹ ਜਿਹੜੇ ਧਰਨੇ ਲੱਗ ਰਹੇ ਆ, ਇਹ ਸਰਕਾਰ ਦੀ ਦੇਣ ਆ, ਕਿਉਂਕਿ ਸਾਨੂੰ ਸਰਕਾਰ ਨੇ ਵਾਅਦੇ ਲੰਮੇ ਕੀਤੇ, ਵੱਡੇ ਵਾਅਦੇ ਕੀਤੇ ਸਾਡੇ ਨਾਲ ਕਿ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪਊਗੀ, ਮੈਂ ਇੱਕ ਆਮ ਘਰ ਦਾ ਮੁੰਡਾ ਆ, ਮੈਂ ਜਿਹੜੀ ਸਰਕਾਰ ਆ ਉਹ ਪੰਚਾਇਤਾਂ ਜਿਹੜੀਆਂ ਮੇਰੀਆਂ ਉਹ ਆਪਣਾ ਫੜਿਆਂ ਤੋਂ ਚੱਲਣਗੀਆਂ। ਸੋ ਅਸੀਂ ਉਹ ਵਾਅਦਾ ਯਾਦ ਦਿਵਾਉਣ ਆਏ ਆ। ਅੱਜ ਫੇਰ ਚੋਣਾਂ ਦਾ ਟਾਈਮ ਆ। ਮੈਂ ਇੱਥੇ ਸਾਡੇ ਖੜੇ ਸੀਗੇ, ਮੈਂ ਉਹਨਾਂ ਨਾਲ ਗੱਲ ਕਰ ਰਹੀ ਸੀ ਵੀਰ ਜੀ ਹੋਰੀਂ, ਮੈਂ ਕਿਹਾ ਕਿ ਸਾਨੂੰ ਡਿੰਪੀ ਢਿੱਲੋਂ ਨੂੰ ਕਹੋ ਕਿ ਗਿੱਦੜਬਾਹਾ ਦੇ ਉਹ ਲੋਕ ਬੈਠੇ ਨੇ ਜਿਨ੍ਹਾਂ ਦੇ ਘਰਾਂ ਤੱਕ ਤੁਸੀਂ ਕੱਲ ਨੂੰ ਜਾਣਾ ਆ। ਉਹ ਬੋਲ ਰਹੇ ਸੀ ਕਿ ਪਰਿਵਾਰ ਦੇ ਵਿੱਚੋਂ ਕਿਸੇ ਹੋਰ ਮੈਂਬਰ ਨੂੰ ਮਿਲਾਈਏ। ਮੈਂ ਸੀ ਕਿ ਨਹੀਂ, ਕਿਉਂਕਿ ਜਿਹੜਾ ਅੱਜ ਸਾਡੇ ਵਾਸਤੇ ਆਮ ਆਦਮੀ ਪਾਰਟੀ ਦੀ ਪੁਕਾਰ ਲੈ ਕੇ, ਝਾੜੂ ਨੂੰ ਲੈ ਕੇ ਅੱਜ ਫੇਰ ਸਾਡੇ ਘਰਾਂ 'ਚ ਵੜ ਰਿਹਾ, ਸਾਨੂੰ ਝੂਠੇ ਦਿਖਾਵੇ ਦਿਖਾ ਰਿਹਾ ਕਿ ਤੁਹਾਡੇ ਵਾਸਤੇ ਆਹ ਕੁਛ ਹੋਊਗਾ। ਅਸੀਂ ਉਹਨਾਂ ਨੂੰ ਸਭ ਦਿਖਾ ਦਈਏ ਕਿ ਇਹ ਗਿੱਦੜਬਾਹਾ ਦੇ ਉਹ ਲੋਕ ਬੈਠੇ ਨੇ, ਇਹ ਉਹ ਆਸ਼ਾ ਭੈਣਾਂ ਬੈਠੀਆਂ ਨੇ, ਇਹ ਉਹ ਮਿਡ ਡੇ ਮੀਲ ਵਰਕਰ ਬੈਠੇ ਨੇ ਜਿਨ੍ਹਾਂ ਨੇ ਪੰਜਾਬ ਦੀ ਸਰਕਾਰ ਦੇ ਵਿੱਚ 92 ਐਮਐਲਏ ਅੱਖਾਂ ਮੀਚ ਕੇ ਲਿਆਂਦੇ ਸੀ। ਸਭ ਤੋਂ ਵੱਧ ਵੋਟਾਂ ਸੀ ਜਿਹੜੀਆਂ ਸਾਡੇ ਮੁਲਾਜ਼ਮਾਂ ਨੇ ਪਾਈਆਂ ਸੀ।
ਹਰਾ ਪੈਨ ਚੱਲੀ ਜਾਂਦਾ, ਭਗਵੰਤ ਮਾਨ ਤਾਂ ਕਹਿੰਦੇ।
ਇਹ ਸੱਤਾ ਤੋਂ ਪਹਿਲਾਂ ਚੱਲਦਾ ਸੀ। ਤੇ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਵਾਸਤੇ ਇੱਕ ਹਰਾ ਪੈਨ ਸੀ ਜਿਹੜਾ ਸਭ ਤੋਂ ਪਹਿਲਾਂ ਮੁਲਾਜ਼ਮਾਂ ਵਾਸਤੇ ਚੱਲਣਾ ਸੀ, ਉਸ ਹਰੇ ਪੈਨ ਦੀ ਨਿੱਬ ਆ ਜਿਹੜੀ ਉਹ ਟੁੱਟ ਚੁੱਕੀ ਆ ਤੇ ਜਿਹੜੇ ਵਾਅਦੇ ਆ ਉਹ ਖੋਖਲੇ ਹੋ ਚੁੱਕੇ ਆ। ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ ਨੇ, ਉਹ ਕਹਾਵਤ ਸਿੱਧ ਹੋ ਚੁੱਕੀ ਆ।
ਹਾਂਜੀ, ਉਹੀ 3000 ਰੁਪਏ ਤੇ ਤੁਸੀਂ ਕੰਮ ਕਰ ਰਹੇ ਹੋ ਲੰਮੇ ਸਮੇਂ ਤੋਂ, ਜਦੋਂ ਅਕਾਲੀ ਕਾਂਗਰਸ ਸਰਕਾਰ 'ਚ ਵੀ ਕਰ ਰਹੇ ਸੀਗੇ।
ਹਾਂਜੀ, ਉਹੀਓ ਕਰ ਰਹੇ ਹਾਂ। ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਇਹਨਾਂ ਨੇ ਝੂਠੇ ਦਿਖਾਵੇ ਕਰਕੇ ਵੀ ਆਉਣ ਸਾਰ ਮਿਡ ਡੇ ਮੀਲ ਵਰਕਰਾਂ ਦੀ ਤਨਖਾਹ ਮਾਣ ਭੱਤਾ ਦੁੱਗਣਾ ਕਰਾਂਗੇ, ਪਰ 3-2.5 ਸਾਲ ਦੇ ਬਾਵਜੂਦ ਵੀ ਸਾਨੂੰ ਹਜੇ ਤੱਕ ਕੋਈ ਵੀ 1 ਰੁਪਈਏ ਦਾ ਨਹੀਂ ਹਾਸਲ ਹੋ ਰਿਹਾ। ਕਿ ਭਗਵੰਤ ਮਾਨ ਸਾਹਿਬ ਕਹਿੰਦਾ ਸੀ, ਮੈਂ ਆਮ ਆਦਮੀ ਪਾਰਟੀ ਦਾ ਆਮ ਇੱਕ ਮਾਸਟਰ ਦਾ ਬੇਟਾ, ਮੈਂ ਹਰਾ ਪੈਨ ਚਲਾਉਂਗਾ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮਿਡ ਡੇ ਮੀਲ ਮਾਣ ਭੱਤੇ ਤੇ ਭਗਵੰਤ ਮਾਨ ਸੀਐਮ ਸਾਹਿਬ ਵੀ ਹਰਾ ਪੈਨ ਚਲਾ ਦਿਓ, ਸਾਡਾ 3000 ਨਾਲ ਗੁਜ਼ਾਰਾ ਨਹੀਂ ਹੁੰਦਾ। ਫਿਰ ਸਾਡੇ ਇਲੈਕਸ਼ਨਾਂ ਦੇ ਵਿੱਚ ਡਿਊਟੀ ਲਾਈ ਜਾਂਦੀ ਆ, ਸਾਤੋਂ ਉੱਥੇ ਪੁਲਿਸ ਪ੍ਰਸ਼ਾਸਨ ਵੀ ਹੁੰਦਾ, ਆਮ ਲੋਕਾਂ ਦੀਆਂ 25-25, 20-20 ਜਾਣਿਆਂ ਦੀਆਂ ਜਿਹੜੇ ਪੋਲਿੰਗ ਬੂਥ ਤੇ ਹੁੰਦੇ ਆ, ਖਾਣਾ ਬਣਾਉਂਦੇ ਆ, ਉਹਦਾ ਵੀ ਸਾਨੂੰ 100 ਰੁਪਇਆ ਇੱਕ ਦਿਨ ਦਾ ਦਿੱਤਾ ਜਾਂਦਾ। ਅਸੀਂ ਆਪਦੇ ਫੈਮਿਲੀ ਮੈਂਬਰ ਵੀ ਨਾਲ ਲਾਉਣੇ ਆ ਤੇ ਉਹਦਾ ਵੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਹੈ।
ਪਹਿਲਾਂ ਨਹੀਂ ਮਿਲੇ ਤੁਸੀਂ ਸੀਐਮ ਨੂੰ, ਜਿਹੜਾ ਹੁਣ ਇਲੈਕਸ਼ਨ ਦੇ ਵਿੱਚ ਦੁਬਾਰਾ ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ ਆ?
ਵੀਰ ਜੀ, ਅਸੀਂ ਥੋੜੇ ਦਿਨ ਹੋ ਗਏ ਹਰੀਕੇ ਕਲਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮਿਲੇ ਸੀ। ਸੀਐਮ ਸਾਹਿਬ ਨੇ ਕਿਹਾ ਸੀ, ਕੋਈ ਗੱਲ ਨਹੀਂ, ਤੁਸੀਂ ਵਿਸ਼ਵਾਸ ਰੱਖੋ, ਮੈਂ ਤੁਹਾਡੇ ਮਿਡ ਡੇ ਮੀਲ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬੁਝਣ ਨਹੀਂ ਦੇਵਾਂਗਾ। ਪਰ ਅਸੀਂ ਚਾਹੁੰਦੇ ਆ ਵੀ ਸਾਡਾ ਤਾਂ ਵਿਸ਼ਵਾਸ ਰੱਖਣ ਨੂੰ ਵਿਸ਼ਵਾਸ ਕਰਨ ਦਾ 3 ਸਾਲ ਲੰਘ ਗਏ ਆ, ਹੁਣ ਕਿੰਨਾ ਕੁ ਚਿਰ ਵਿਸ਼ਵਾਸ ਕਰੀ ਜਾਈਏ? ਸਾਡਾ ਉਹ ਦੂਜਾ ਸਬਰ ਟੁੱਟ ਚੁੱਕਿਆ ਵੀਰ ਜੀ, ਵੀ ਮਹਿੰਗਾਈ ਦੇ ਜ਼ਮਾਨੇ 'ਚ 3000 ਨਾਲ ਕੁਛ ਨਹੀਂ ਹੁੰਦਾ। ਇਸ ਤੋਂ ਸਾਨੂੰ ਦੱਸਣ ਲੱਗਿਆਂ ਨੂੰ ਵੀ ਸ਼ਰਮ ਆਉਂਦੀ ਆ ਵੀ ਤੁਹਾਨੂੰ 3000 ਮਿਲਦਾ।
ਤੇ ਸਾਨੂੰ ਕਿੰਨਾ ਅਫਸੋਸ ਹੁੰਦਾ, ਪਰ ਸਰਕਾਰਾਂ ਨੂੰ ਸਾਡੇ ਤੇ ਕੋਈ ਤਰਸ ਨਹੀਂ ਵੀ 3000 ਦੇ ਵਿੱਚ ਸਾਡੀਆਂ ਮਿਡ ਡੇ ਮੀਲ ਵਰਕਰਾਂ ਦਾ 250 250 ਬੱਚੇ ਦਾ ਖਾਣਾ ਬਣਾਉਂਦੀਆਂ।
ਉਹ ਤਾਂ ਮੈਂ ਆਮ ਘਰ ਦਾ ਪੁੱਤ ਹਾਂ, ਦੁੱਖ ਦਰਦ ਸਮਝਦਾ, ਮੈਂ ਉਹਨਾਂ ਘਰਾਂ ਚੋਂ ਆਇਆ ਮੈਂ।
ਜੇ ਸਾਡੇ ਦੁੱਖ ਦਰਦ ਸਮਝਦਾ ਹੁੰਦਾ ਨਾ ਵੀਰ ਜੀ, ਅੱਜ ਅਸੀਂ ਗਿੱਦੜਬਾਹਾ ਦੇ ਵਿੱਚ ਆ ਕੇ ਨਾ ਬਹਿੰਦੇ। ਇਹ ਆਪਦਾ ਐਮਐਲਏ ਨੂੰ ਹੋਰ ਤਿਆਰ ਕਰਨ ਨੂੰ ਫਿਰਦੇ ਆ, ਪਰ ਜਿਹੜੀਆਂ ਸਾਡੀਆਂ ਦੇ ਵਰਕਰਾਂ ਗਿੱਦੜਬਾਹਾ ਬਲਾਕ ਦੀਆਂ ਬੈਠੀਆਂ, ਤੇ ਜੇ ਸਾਡੇ ਨਾਲ ਇਦਾਂ ਦੇ ਧੱਕੇ ਹੋਣਗੇ ਤੇ ਦੱਸੋ ਵੀ ਉਹਨਾਂ ਨੂੰ ਵੋਟਾਂ ਅਸੀਂ ਪਾਵਾਂਗੇ? ਜੇ ਸਾਡਾ ਹਰਾ ਪੈਨ ਸੀਐਮ ਸਾਹਿਬ ਚਲਾਉਂਦੇ ਆ, ਅਸੀਂ ਖੁਸ਼ੀ ਖੁਸ਼ੀ ਜਿਵੇਂ ਅੱਗੇ ਇਹਨਾਂ ਸਰਕਾਰ ਬਣਾਈ, ਚਲੋ ਇਹਨਾਂ ਤਰਸ ਵਜੋਂ ਵੋਟਾਂ ਪਾਵਾਂਗੇ।
ਇਹ ਸੰਕੇਤਕ ਧਰਨਾ ਹੈ ਕਿ ਤੁਹਾਡਾ ਇਹ ਅਣਮਿੱਥੇ ਸਮੇਂ ਵਾਸਤੇ ਹੈ?
ਸੰਕੇਤਕ ਧਰਨਾ ਜੀ।
ਅੱਛਾ, ਸੰਕੇਤਕ ਹੈ। ਅੱਗੇ ਕੀ ਸੰਘਰਸ਼ ਦੀ ਰਹੂਗੀ ਰਣਨੀਤੀ ਜਿਹੜੀ?
ਜੇ ਸਾਡੇ ਸਾਰੇ ਇਹਨਾਂ ਨੇ ਵੀ ਮਾਣ ਭੱਤੇ ਵਿੱਚ ਕੋਈ ਵਾਧਾ ਨਾ ਕੀਤਾ, ਮਿਡ ਡੇ ਮੀਲ ਨਾਲ ਸਭ ਤੋਂ ਜ਼ਿਆਦਾ ਧੱਕਾ ਹੋ ਰਿਹਾ, ਫਿਰ ਅਸੀਂ ਆਪਦੀਆਂ ਜਥੇਬੰਦੀਆਂ ਵਾਂਗੂ ਧਰਨਾ ਤਾਂ ਲਾਉਂਦੇ ਹੀ ਰਵਾਂਗੇ। ਇਹ ਕਹਿੰਦੇ, ਸੀਐਮ ਸਾਹਿਬ ਕਹਿੰਦੇ ਸੀ ਨਾ ਮੈਂ ਕਿਸੇ ਨੂੰ ਧਰਨਾ ਨਹੀਂ ਲਾਉਣ ਦੇਣਾ। ਦੱਸੋ ਵੀ ਅਸੀਂ ਸ਼ੌਂਕ ਵਜੋਂ ਧਰਨਾ ਲਾ ਰਹੇ ਆ? ਸਾਡੀ ਮਜਬੂਰੀ ਆ, ਸਾਡੇ ਮਾਣ ਭੱਤੇ ਵਿੱਚ ਵਾਧਾ ਨਹੀਂ ਹੋ ਰਿਹਾ, ਇਸ ਕਰਕੇ ਧਰਨਾ ਲਾਉਣ ਆਏ ਆ। ਅਸੀਂ ਸੜਕਾਂ ਤੇ ਰੁਲ ਰਹੇ ਆ। ਇਹ ਕਹਿੰਦੇ ਸੀ, ਜੇ ਸੀਐਮ ਸਾਹਿਬ ਕਹਿੰਦੇ ਸੀ ਵੀ ਅਸੀਂ ਕਿਸੇ ਧੀ ਭੈਣ ਨੂੰ ਧਰਨਾ ਨਹੀਂ ਲਾਉਣ ਦੇਵਾਂਗੇ, ਕਿਸੇ ਭੈਣ ਨੂੰ ਸੜਕ ਤੇ ਰੁਲਣ ਨਹੀਂ ਦੇਵਾਂਗੇ। ਅਸੀਂ ਵੀ ਕਿਸੇ ਘਰ ਦੀਆਂ ਧੀਆਂ ਭੈਣਾਂ, ਅਸੀਂ ਧੀਆਂ ਭੈਣਾਂ ਨੂੰ ਜਨਮ ਵੀ ਦਿੱਤੇ ਹੋਏ ਆ, ਅਸੀਂ ਧੀਆਂ ਭੈਣਾਂ ਸੜਕਾਂ ਤੇ ਰੁਲ ਰਹੀਆਂ।
ਤੁਸੀਂ ਕਹਿ ਰਹੇ ਸੀ ਮੁੰਡਾ ਬੀਐਡ 'ਚ ਹੋ ਗਿਆ, ਸਾਡੀ ਤਨਖਾਹ ਨਹੀਂ ਵਧੀ, ਉੱਥੇ ਹੀ ਖੜੀ ਹੈ।
ਹਾਂਜੀ, ਜਦੋਂ ਮੈਂ ਲੱਗੀ ਸੀ ਨਾ, ਮੇਰਾ ਬੇਟਾ ਪਹਿਲੀ ਕਲਾਸ ਦੇ ਵਿੱਚ ਨਰਸਰੀ ਵਿੱਚ ਦਾਖਲ ਹੋਇਆ ਸੀ। ਹੁਣ ਉਹ ਬੀਐਡ ਵੀ ਕਰ ਗਿਆ, ਫਿਰ ਨਾਲ ਐਮਏ ਦੇ ਉਹਨੇ ਭਰਨੇ ਆ, ਤੇ ਸਾਡੀ ਤਨਖਾਹ ਉੱਥੇ 3000 ਤੇ ਖੜੀ 14 15 ਸਾਲਾਂ ਦੇ ਵਿੱਚ। ਤੇ ਦੱਸੋ ਅਸੀਂ ਧਰਨੇ ਨਾ ਲਾਈਏ, ਹੋਰ ਅਸੀਂ ਕੀ ਕਰੀਏ?
ਠੀਕ ਹੈ, ਤਾਂ ਗੱਲਬਾਤ ਕੀਤੀ ਆ ਮਿਡ ਡੇ ਮੀਲ ਵਰਕਰ ਯੂਨੀਅਨ ਤੇ ਆਸ਼ਾ ਵਰਕਰ ਯੂਨੀਅਨ।